ਬਾਗ ਜਨਾ ਜਾਨ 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 ਜੈ ਸਿੱਖਾ ਦੇ ਸਾਧਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਵਿੱਚ ਅਲਵਾ ਵੀ ਓਏ ਕਿਹੜਾ ਦਰਦ ਬਤੀ ਜਾ ਲਾ ਗਿਆ ਕੀ ਕੀ ਹੋ ਰਿਹਾ ਹੈ ਹੋਰ ਨਾ ਕੋਈ ਆ ਗਿਆ ਨੰਨਾ ਆ ਗਿਆ ਨੰਨਾ ਆ ਗਿਆ ਨੰਨਾ ਕੀ ਕਹਿਣਾ ਚਾਹੋਗੇ ਜੀ ਨੰਨਾ ਜੀ ਨੂੰ ਕਿੰਨਾ ਪਿਆਰ ਦਿੱਤਾ ਤੁਸੀਂ ਵਾਰ ਚ ਬੁਲਾ ਕੇ ਕੀ ਕਹਿਣਾ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਮਹੱਲੇ ਨੂੰ ਬਹੁਤ ਅੱਛਾ ਬੱਚਾ ਸਾਡਾ ਇਹ ਬਾਤ ਮੈਂ ਇਹ ਲੋਕਾਂ ਨੂੰ ਹੀ ਭੇਜੇ ਜੁਣ ਕੇ ਆੰਡਾ ਦਾ ਸਾਰਾ ਦੇਖੋ ਖੜਿਆ ਯੂਥ ਵੀ ਖੜਿਆ ਬਜ਼ੁਰਗ ਵੀ ਖੜੇ ਆ ਮਾਪੜੀਆਂ ਭੈਣਾਂ ਬੀਜੀਆਂ ਸਾਰਿਆਂ ਨੰਨਾ ਜੀ ਨਾਲ ਜੇ ਅੱਜ ਨੰਨੇ ਜੀ ਜਿੱਤ ਕੇ ਜਾਂਦੇ ਇੱਕ ਦੇਸ਼ ਨੂੰ ਮਿਸਾਲ ਮਿਲੇਗੀ ਉਹਦੇ ਬਾਰੇ ਕੀ ਕਹਿਣਾ ਚਾਹੂਗਾ ਸਾਲ ਮਿਲੇਗੀ ਨੰਨਾ ਜੀ ਨੇ ਜਾ ਕੇ ਉੱਥੇ ਸਾਰੇ ਪਾਣੀ ਦਾ ਪਾਣੀ ਲਈ ਸਾਰੀ ਸਮੱਸਿਆਵਾਂ ਘਰੋਂ ਬਚਾ ਲਈ ਬੱਚਿਓ ਬੱਚਿਓ ਸਭ ਕੀ ਕਹਿਣਾ ਚਾਹੋਗੇ ਨੰਨਾ ਜੀ ਅੱਜ ਤੁਹਾਡੇ ਵਾਰਡ ਆਏ ਨੰਨਾ ਜੀ ਅੱਜ ਵਾਰਡ ਦੇ ਵਿੱਚ ਆਏ ਆ ਬਹੁਤ ਅੱਛਾ ਲੱਗਿਆ ਸਾਰੇ ਨੌਜਵਾਨ ਇਹਨਾਂ ਦੇ ਨਾਲ ਪੂਰਾ ਰਾਉਂਡ ਘੁਮਵਾਇਆ ਉਹਨਾਂ ਨੇ ਇਹ ਬਹੁਤ ਹੀ ਮਿਹਨਤੀ ਤੇ ਇਮਾਨਦਾਰ ਤੇ ਗਰੀਬ ਪਰਵਾਰ ਦੇ ਵਿੱਚੋਂ ਉੱਕੇ ਹੋਏ ਇਨਸਾਨ ਨੇ ਤੇ ਇਹਨਾਂ ਨੂੰ ਸਭ ਪਤਾ ਗਰੀਬਾਂ ਦੀ ਮੁਸ਼ਕਲਾਂ ਦਾ ਪਤਾ ਹੈ ਨਾ ਏਸੀ ਕਮਰਿਆਂ 'ਚ ਰਹਿਣੇ ਨਾਲ ਆਈ ਸੀ ਗੱਡੀਆਂ 'ਚ ਘੁੰਮਦੇ ਨੇ ਇਹ ਤਾਂ ਹੈ ਨਹੀਂ ਵੀ ਇਹਨਾਂ ਨੂੰ ਅੱਜ ਜਿੱਤ ਤੋਂ ਬਾਅਦ ਇਹਨਾਂ ਨੂੰ ਲੱਤ ਦੇ ਫਿਰਾਂਗੇ ਕਿਤੇ ਚਾਹਲੇ ਬੈਠੇ ਨੇ ਕਿ ਦਿੱਲੀ ਬੈਠੇ ਨੇ ਕਿ ਪਟਿਆਲੇ ਬੈਠੇ ਨੇ ਤੇ ਇਸ ਕਰਕੇ ਤਾਂ ਹਰੇਕ ਗਰੀਬ ਤੋਂ ਗਰੀਬ ਤੱਕ ਇਹਨੂੰ ਕੱਲ ਇਹ ਇੱਥੇ ਜਾ ਕੇ ਇਹਨੇ ਮਿਰਚ ਮੰਡੀ ਤੇ ਆਪਸ ਦੀ ਅੱਜ ਬਥੇ ਆਏ ਨਹੀਂ ਗਰੀਬ ਤੋਂ ਕਹਾ ਹਰੇਕ ਇਹਨਾਂ ਨੂੰ ਹੀ ਚਾਹੁੰਦਾ ਹੈ ਵੀ ਇਹਨੂੰ ਮਿਲਣਾ ਚਾਹੀਦਾ ਹੈ ਸਮਰਥਨ ਸਾਡੀ ਵੀ ਸਾਰਿਆਂ ਨੂੰ ਅਪੀਲ ਆ ਸਭ ਤੋਂ ਵਿਸ਼ੇਸ਼ ਧੰਨਵਾਦ ਤੁਹਾਡਾ ਪ੍ਰਦੀਪ ਚੋਦਰੀ ਜੀ ਤੁਹਾਡਾ ਸੰਦੀਪ ਚੋਦਰੀ ਜੀ ਮੋਹਿਤ ਕੁਮਾਰ ਜੀ ਦਾ ਜਿਹੜਾ ਇਸ ਨਿਮਾਣੇ ਜੇ ਬੰਦੇ ਨੂੰ ਤੁਸੀਂ ਇੰਨਾ ਉਹ ਹਾਈਲਾਈਟ ਕਰ ਰਹੇ ਹੋ ਤੇ ਇਹਦਾ ਪੂਰੇ ਮੈਂ ਦੇਖ ਰਿਹਾ ਵੀਡੀਓ ਕੱਲ ਚੰਡੀਗੜ੍ਹ ਬੈਠਿਆ ਸੀ ਸਾਰੇ ਚੈਨਲ ਦੇ ਜਿਲਖਪੁਰ ਡੇਰਾਵ ਸੀ ਪਟਿਆਲਾ ਆ ਚੈਨਲ ਦੇ ਵਿੱਚ ਚੱਲ ਰਹੀ ਆ ਤੁਹਾਡੀ ਬਹੁਤ ਹੀ ਧੰਨਵਾਦ ਆ ਤੁਹਾਡਾ ਵੀ ਪੂਰੇ ਜ਼ਿਲ੍ਹੇ ਦੀ ਤੁਸੀਂ ਨੌਲੇਜ ਰੱਖਦੇ ਹੋ ਜ਼ਿਲ੍ਹੇ ਦਾ ਕੀ ਕਹਿਣਾ ਨੰਨੇਵਾਲੇ ਜੀਨੇ ਤੇ ਕੋਰਨਰ ਜਿਲੇ ਵਾਲੇ ਅਸੀਂ ਇਹ ਪੂਰੀ ਅਪੀਲ ਕਰਾਂਗੇ ਹਜੇ ਤੱਕ ਜੀਨਾਂ ਤੱਕ ਪਹੁੰਚ ਵੀ ਨਹੀਂ ਹੈਗੀ ਲੋਕ ਜੀ ਇਹਨਾਂ ਬਾਰੇ ਜਾਣ ਰਹੇ ਨੇ ਸੁਣ ਰਹੇ ਨੇ ਬਿਲਕੁਲ ਜੀ ਛੋਟਾ ਜਿਹਾ ਇਹ ਆਪਣੇ ਚਾਹ ਦੇ ਕੰਮ ਕਰਨ ਵਾਲਾ ਇਹਨਾਂ ਵਾਸਤੇ ਤਾਂ ਕਿਸੇ ਨੂੰ ਸਬੂਤ ਦੇਣ ਦੀ ਵੀ ਲੋੜ ਨਹੀਂ ਪੈਣੀ ਵੀ ਕੱਲ ਨੇ ਚਾਹ ਦੇ ਕੰਮ ਕਰਦੇ ਸੀ ਕਿ ਨਹੀਂ ਕੀਨਾਂ ਦਾ ਸਟੇਸ਼ਨ ਵੀ ਗੈਪ ਨਹੀਂ ਹੈਗਾ ਵੀ ਕਰਨ ਲੱਭ ਵੀ ਸਕਦੇ ਨੇ ਤੇ ਇਸ ਕਰਕੇ ਲੋਕ ਇਹਨਾਂ ਦਾ ਥੋੜਾ ਸਮਰਥਨ ਕਰਨਗੇ ਜਿੱਥੇ ਤੱਕ ਮੇਰਾ ਉਹ ਆ ਠੀਕ ਠੀਕ ਹੈ ਇਨਾਂ ਪਿਆਰ ਤੁਹਾਨੂੰ ਮਿਲ ਰਿਹਾ ਕੀ ਕਹਿਣਾ ਚਾਹੁੰਦੇ ਹੋ ਜੀ ਆਜੋ ਉੱਧਰ ਅੱਜ ਅੱਜ ਤਾਂ ਕਿਹਾ ਛੱਡੋ ਕੱਲ ਤੋਂ ਹੀ ਮੈਨੂੰ ਸੀਮ ਕਲੋਨੀ ਵਾਲਿਆਂ ਦੇ سارے ਯੂਥ ਪਲਾਵਰੇ ਫੋਨ ਆ ਰਹੇ ਸੀ ਕਿ ਨੰਨਾ ਜੀ ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਸਮਰਥਨ ਦੇਣਾ ਚਾਹੁੰਦੇ ਆਂ ਚਾ ਮੈਂ ਸਾਹ ਜਦੋਂ ਮਾਫੀ ਚਾਹੂੰਗਾ ਜੀ ਕੱਲ ਦੀ ਜਗ੍ਹਾ ਮੈਂ ਅੱਜ ਆ ਜਾ ਪਾਇਆ ਕਿਉਂਕਿ ਨੰਨੇ ਕੋਲ ਟਾਈਮ ਬਹੁਤ ਘੱਟ ਹੈ ਤੇ ਏਰੀਆ ਮੇਰੇ ਕੋਲ ਬਹੁਤ ਜ਼ਿਆਦਾ ਹੈ सारा दिन है, निकल जाता है पर मैं चलो मेरा लोकल परिवार है कोई गल नहीं एक दिन लेट हो जाएंगे जाके माफ़ी मंग लेंगे तो मैं सारे तो माफ़ी मंग ला एक दिन लेट होने दूजा मैं शिव चरण जी का खास को खास तक खास तो, खास तौर तो पर धन्यवाद करा रामचरण जी का बहुत बहुत धन्यवाद करा ਤੇ ਬਾਕੀ ਜਿਹੜੇ ਮੇਰੇ ਸਾਰੇ ਯੂਥ ਭਰਾ ਨੌਜਵਾਨ ਐ ਸਾਰੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਐ ਇਹਨਾਂ ਸਾਰੇ ਨੇ ਤਾਇਦ ਲੋਤਨ ਵਾਰਗ ਰਗਾ ਅੱਜ ਜਿੰਨੇ ਨੇ ਜੋ ਮੇਰਾ ਮਾਨ ਤੇ ਸਨਮਾਨ ਬਧਾਇਆ ਐ ਬਹੁਤ ਹੀ ਖੁਸ਼ੀ ਹੋਈ ਐ ਮੈਨੂੰ ਤਾਂ ਆਖਰੀ ਵਾਰ ਤੇ ਮੈਂ ਇਹ ਕਹੂੰਗਾ ਕਿ ਤੁਸੀਂ ਸਾਰੇ ਲੱਕੇ ਆਨ ਵਾਲੇ ਇੱਥੇ ਪਹੁੰਚ ਨੂੰ ਤੁਸੀਂ ਤਾਂ ਮੈਨੂੰ ਵੋਟਾਂ ਪਾਣੀਆਂ ਪਰ ਅੱਗੇ ਵੀ ਤੁਹਾਡੇ ਜਿਹੜੇ ਚਾਨ ਵਾਲੇ ਤੁਹਾਡੇ ਯਾਰ ਦੋਸ ਤੁਹਾਡੇ ਰਿਸ਼ਤੇਦਾਰ ਜੋ ਵੀ ਪਟਿਆਲਾ ਜ਼ਿਲ੍ਹੇ ਦੇ ਅੰਦਰ ਰਹਿੰਦੇ ਐ ਉਹਨਾਂ ਤੋਂ ਤੁਸੀਂ ਆਪਣੀ ਚੋਣ ਸਮਝ ਕੇ ਉਹਨਾਂ ਤੋਂ ਵੀ ਮੈਨੂੰ ਜਿਹੜਾ ਹੈ ਵਤ ਵਤ ਵੋਟਾਂ ਪੁਆਣੀਆਂ ਹੈ ਤਾਂ ਮੇਰਾ ਜਿਹੜਾ ਨਾਰਾ ਹੈ ਆ ਗਿਆ ਨੰਨਾ ਆ ਗਿਆ ਨੰਨਾ ਆ ਗਿਆ ਨੰਨਾ ਆ ਗਿਆ ਨੰਨਾ ਵੱਡੇ ਵੱਡੇ ਨੂੰ ਪਾਜਣਾ ਪਾਜਣਾ ਨਿਸ਼ਾਨ ਗਿਆ ਸੁਨਦਰ ਉਹ ਨਿਸ਼ਾਨ ਗਿਆ ਸੁਨਦਰ ਦੇਸ਼ੀਮ ਕਲਨ